ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ dainik savera. ਇੱਕ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ ਥਾਈ ਮੋਂਗੂ ਫਿਸ਼ ਦੀ, ਜਿਸ ਦਾ ਕਿਹਾ ਜਾਣਾ ਹੈ ਕਿ ਜਿਸ ਦੇ ਸੇਵਨ ਦੇ ਨਾਲ ਜੋ ਕੀ ਹੈ ਕੈਂਸਰ ਵਰਗੀ ਭਿਆਨਕ ਬਿਮਾਰੀ ਹੋ ਸਕਦੀ ਹੈ। ਪਰ ਇਹ ਜੋ ਫਿਸ਼ ਹੈ ਉਹ ਲਗਾਤਾਰ ਮਾਰਕੀਟ ਦੇ ਵਿੱਚ ਆ ਰਹੀ ਹੈ ਤੇ ਇਸ ਦਾ ਲੋਕਾਂ ਦੇ ਵੱਲੋਂ ਸੇਵਨ ਵੀ ਕੀਤਾ ਜਾ ਰਿਹਾ ਹੈ। ਇਸ ਮੌਕੇ ਅੱਜ ਅਸੀਂ ਜੁੜੇ ਸੀ ਦਫ਼ਤਰ ਸਹਾਇਕ ਡਾਇਰੈਕਟਰ ਮੱਛੀ ਪਾਲਣ ਦੇ ਨਾਲ Jalandhar ਦੇ, ਜਿੱਥੇ ਦੱਸ ਦਈਏ ਕਿ ਅੱਜ ਵਿਕਰਮ ਸਰ ਨਾਲ ਗੱਲਬਾਤ ਕੀਤੀ ਗਈ, ਜਿਨ੍ਹਾਂ ਨੇ ਦੱਸਿਆ ਕਿ ਇਹ ਫਿਸ਼ ਨੂੰ ਇੱਕ ਵਾਰ ਸੇਵਨ ਕਰਨ ਦੇ ਨਾਲ ਨਹੀਂ, ਜੇਕਰ ਰੈਗੂਲਰ ਕੰਜ਼ੰਪਸ਼ਨ ਕੀਤਾ ਜਾਵੇ ਇਸ ਫਿਸ਼ ਦਾ ਤੇ ਉਸ ਦੇ ਨਾਲ ਜੋ ਕੀ ਹੈ ਇਹ ਕੈਂਸਰ ਵਰਗੀ ਬਿਮਾਰੀ ਹੁੰਦੀ ਹੈ। ਇਸ ਦੇ ਨਾਲ ਹੀ ਉਹਨਾਂ ਨੇ ਦੱਸਿਆ ਕਿ ਕਈ ਥਾਵਾਂ ਤੇ ਜੋ ਕੀ ਹੈ ਥਾਈ ਮੋਂਗੋ ਫਿਸ਼ ਬੈਨ ਕੀਤੀ ਗਈ ਹੈ। ਤੇ ਇਸ ਦੇ ਨਾਲ ਹੀ ਜਦ ਉਹਨਾਂ ਨੂੰ ਪੁੱਛਿਆ ਗਿਆ ਕਿ ਜੇ ਇਹ ਫਿਸ਼ਸ ਮਾਰਕੀਟ ਤੇ ਵਿਕ ਰਹੀਆਂ ਨੇ ਤੇ ਇਸ ਨੂੰ ਬੰਦ ਕਿਉਂ ਨਹੀਂ ਕੀਤਾ ਜਾ ਰਿਹਾ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ, ਇਸ ਮੌਕੇ ਉਹਨਾਂ ਨੇ ਕੀ ਕਿਹਾ, ਤੁਸੀਂ ਵੀ ਦੇਖੋ ਆ ਪੂਰਾ ਵੀਡੀਓ। ਇਸ ਵੇਲੇ ਸਾਡੇ ਨਾਲ ਮੌਜੂਦ ਨੇ ਵਿਕਰਮਪ੍ਰੀਤ ਸਿੰਘ, ਜਿਨ੍ਹਾਂ ਦੇ ਨਾਲ ਗੱਲਬਾਤ ਕਰਾਂਗੇ, ਜੋ ਕਿ ਡਿਪਾਰਟਮੈਂਟ ਆਫ ਫਿਸ਼ਰੀਜ਼ ਦੇ ਨਾਲ ਜੁੜੇ ਹੋਏ ਨੇ। ਸਰ, ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਡੇ ਚੈਨਲ ਤੇ ਸਵਾਗਤ ਹੈ। ਸਰ, ਇੱਕ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ ਥਾਈ ਮੋਂਗੂ ਫਿਸ਼ ਕਰਕੇ, ਜਿਹਦੇ ਨਾਲ ਕਿਹਾ ਜਾ ਰਿਹਾ ਹੈ ਕਿ ਜਿਸ ਦਾ ਸੇਵਨ ਕੀਤਾ ਜਾਵੇਗਾ ਤੇ ਉਸ ਦੇ ਨਾਲ ਕੈਂਸਰ ਵਰਗੀ ਭਿਆਨਕ ਬਿਮਾਰੀ ਹੋ ਸਕਦੀ ਹੈ। ਇਸ ਗੱਲ ਤੇ ਕਿੰਨੀ ਕੁ ਸੱਚਾਈ ਹੈ ਜੀ?
ਦੇਖੋ, ਇਹ ਜਿਹੜਾ ਕੋਈ ਵੀ ਫਿਸ਼ ਹੁੰਦੀ ਹੈ, ਉਹਦੇ 'ਚ ਕੈਂਸਰ ਕੌਜ਼ਿੰਗ ਜਿਹੜੇ ਵੀ ਕੋਈ ਹੁੰਦੇ ਤੱਤ, ਜੇ ਆਪਾਂ ਸਬਜ਼ੀਆਂ ਵੀ ਦੇਖਾਂਗੇ, ਉਹਦੇ 'ਚ ਜੇ ਪੈਸਟੀਸਾਈਡਸ ਦਾ ਸਪਰੇਅ ਜ਼ਿਆਦਾ ਹੈ, ਉਹ ਜਿਹੜਾ ਉਹ ਰਿਪੀਟਡਲੀ ਤੁਸੀਂ ਉਹਦਾ ਸੇਵਨ ਕਰੋਗੇ ਤਾਂ ਉਹ that will ਤੁਹਾਡੀ ਹੈਲਥ ਨੂੰ ਜਿਹੜਾ ਉਹ ਖਰਾਬ ਕਰੇਗਾ। ਤੇ ਕੋਈ ਕੈਂਸਰ ਇੱਕੋ ਦਮ ਖਾਣ ਨਾਲ ਕਿਸੇ ਚੀਜ਼ ਨੂੰ ਡਿਵੈਲਪ ਨਹੀਂ ਹੁੰਦਾ। ਇਹ it is a chronic disease, ਜਿਹੜਾ ਤੁਸੀਂ ਬਾਰ-ਬਾਰ ਜਿਹਦਾ ਸੇਵਨ ਕਰਦੇ ਹੋ ਤੇ ਉਹ ਜਿਹੜੀ ਚੀਜ਼ ਜਿਹੜੀ ਤੁਹਾਨੂੰ ਉਹ ਤੁਹਾਡੀ ਬਾਡੀ ਦੇ ਅੰਦਰ ਜਿਹੜਾ ਕਾਰਸੀਨੋਜੈਨਿਕ ਜਿਹੜੇ ਸੈਲਸ ਨੇ ਉਹ ਆ ਜਾਂਦੇ ਨੇ।
ਜੀ ਬਿਲਕੁਲ ਸਰ, ਦੁਕਾਨਦਾਰਾਂ ਨੇ ਖੁਦ ਕਿਹਾ ਕਿ ਇਸ ਦਾ ਸੇਵਨ ਕਰਨ ਨਾਲ ਕੈਂਸਰ ਹੁੰਦਾ ਹੈ, ਪਰ ਜੇ ਗੱਲ ਕਰੀਏ ਜੇ ਇੱਦਾਂ ਦੇ ਫਿਸ਼ਿਸ ਨੂੰ ਜਿਨ੍ਹਾਂ ਦਾ ਸੇਵਨ ਕਰਨ ਦੇ ਨਾਲ ਇੰਨੀ ਵੱਡੀ ਬਿਮਾਰੀ ਹੋ ਸਕਦੀ ਹੈ, ਉਹ ਅੱਜ ਦੇ ਟਾਈਮ ਤੇ ਮਾਰਕੀਟ ਤੇ ਅਵੇਲੇਬਲ ਕਿਉਂ ਨਹੀਂ, ਜਾਂ ਤਾਂ ਡਿਪਾਰਟਮੈਂਟ ਦਾ ਧਿਆਨ ਨਹੀਂ ਪਿਆ, ਕਿ ਉਹ ਕੀ ਕਾਰਨ ਹੈ?
ਦੇਖੋ, ਡਿਪਾਰਟਮੈਂਟ ਪੂਰਾ ਅਲਰਟ ਹੈ ਇਸ ਚੀਜ਼ ਦੇ ਵਿੱਚ। ਜਿਹੜੀ ਵੀ ਕੋਈ ਫਿਸ਼ ਜਿਹੜੀ ਜਿਸ ਫਿਸ਼ ਦੀ ਤੁਸੀਂ ਗੱਲ ਕਰ ਰਹੇ ਹੋ, Thai mangur, it is banned. ਇਹ ਬੈਨਡ ਇਸ ਕਰਕੇ ਹੋਈ ਹੈ ਵੀ ਇਹ it is a ਮਾਸਾਹਾਰੀ ਮੱਛੀ ਹੈ ਇਹ ਤੇ ਇਹ ਇੱਕ ਏਅਰ ਬਰੀਥਿੰਗ ਫਿਸ਼ ਹੈ। ਇਹ ਐਡਵਰਸ ਕੰਡੀਸ਼ਨਸ ਦੇ ਵਿੱਚ ਜਿਹੜੀ ਹੈ ਇਹ ਰਹਿ ਸਕਦੀ ਹੈ, ਜਿੱਥੇ ਕਿ ਦੂਜੀਆਂ ਫਿਸ਼ਸ ਨੂੰ ਸਰਵਾਈਵ ਕਰਨਾ ਬੜਾ ਔਖਾ ਹੁੰਦਾ।
ਇਹ ਜਿਹੜਾ ਤੁਹਾਡਾ ਲੋਕਲ ਜਿਹੜਾ ਨੈਚੁਰਲ ਫੌਨਾ ਤੁਹਾਡਾ ਰਿਵਰਸ ਦਾ ਜਾਂ ਲੇਕਸ ਦਾ ਜਾਂ ਰਿਜ਼ਰਵਾਇਰਸ ਦਾ, ਉਹਦੇ ਲਈ ਇਹ ਹਾਰਮਫੁੱਲ ਹੈ, ਕਿਉਂਕਿ ਇੱਕ ਉਹਨਾਂ ਦੇ ਉਹ ਬੱਚਿਆਂ ਨੂੰ, ਉਹਨਾਂ ਦੇ ਲਾਰਵੇ ਨੂੰ ਖਾ ਜਾਂਦੀ ਹੈ ਇਹ ਮਾਸਾਹਾਰੀ ਹੋਣ ਦੇ ਕਾਰਨ, ਤੇ ਇਹ ਇਸ ਕਰਕੇ ਇਹ ਜਿਹੜੀ ਬੈਨ ਕੀਤੀ ਗਈ ਹੈ। ਜਿੱਥੋਂ ਤੱਕ ਤੁਹਾਡਾ ਜਿਹੜਾ ਕੈਂਸਰ ਕਾਜ਼ਿੰਗ ਦਾ ਤੁਸੀਂ ਇਹਦੇ ਤੇ ਕਹਿ ਰਹੇ ਹੋ ਕੈਂਸਰ ਕਾਜ਼ ਕਰਦੀ ਹੈ, ਇਹ ਕੋਈ ਵੀ ਆਪਾਂ ਕਿਸੇ ਵੀ ਫੂਡ ਨੂੰ ਆਪਾਂ ਜੇ ਉਹਦੇ ਤੇ ਲੋਡ ਜਿਹੜਾ ਬੈਕਟੀਰੀਅਲ ਲੋਡ ਜਾਂ ਜਿਹੜਾ ਆਪਾਂ ਕਹਿ ਦਿੰਦੇ ਹਾਂ ਹੈਵੀ ਮੈਟਲਸ ਦਾ ਲੋਡ ਅਕਮੂਲੇਟਿਵ ਹੁੰਦਾ, ਤਾਂ ਉਹ ਤੁਸੀਂ ਬਾਰ-ਬਾਰ ਉਹਦਾ ਸੇਵਨ ਕਰਦੇ ਹੋ ਤਾਂ ਉਹ ਤੁਹਾਡੀ ਬਾਡੀ ਲਈ ਹਾਰਮਫੁਲ ਹੁੰਦਾ। ਐਜ਼ ਸੱਚ ਮੈਂ ਇਹ ਨਹੀਂ ਇਹਦੇ ਤੋਂ ਇਹ ਕੱਢ ਲੈਣਾ ਚਾਹੀਦਾ ਵੀ ਜੇ ਮੈਂ ਕੋਈ ਵੀ ਆਪਾਂ ਬੈਂਗਣੀ ਲੈਂਦੇ ਹਾਂ, ਉਹਦੇ ਤੇ ਪੈਸਟੀਸਾਈਡ ਸਪਰੇਅ ਹੁੰਦਾ ਤਾਂ ਉਹਨੂੰ ਖਾਣ ਨਾਲ ਮੈਨੂੰ ਕੈਂਸਰ ਹੋ ਜਾਊਗਾ। ਉਹ ਤੁਹਾਡੇ ਰਿਪੀਟਡਲੀ ਬਾਡੀ ਦੇ ਵਿੱਚ ਜਦ ਅਕਮੂਲੇਟ ਹੋ ਜਾਂਦੇ ਆ ਤੇ ਉਹ ਚੀਜ਼ ਜਿਹੜੀ ਤੁਹਾਡੇ ਬਾਡੀ ਲਈ ਹਾਰਮਫੁਲ ਹੁੰਦੀ
ਜੀ। ਪਰ ਸਰ, ਕੋਈ ਕਾਰਵਾਈ ਕੀਤੀ ਗਈ ਹੈ? ਕਿਉਂਕਿ ਸੋਢਲ ਰੋਡ ਦੀ ਬੈਕ ਸਾਈਡ, ਗੜਾ ਰੋਡ, ਕਾਫੀ ਜੋ ਕੀ ਹੈ ਫਿਸ਼ਿਜ਼ ਵਿਕ ਰਹੀਆਂ ਨੇ ਥਾਈ ਮੋਂਗੋ ਫਿਸ਼ ਦੀ ਜੇ ਗੱਲ ਕਰੀਏ।
ਦੇਖੋ, ਇਹ ਤੁਸੀਂ ਸਾਡੇ ਨੋਟਿਸ 'ਚ ਲਿਆਉਂਦਾ, ਸਾਡੇ ਵੱਲੋਂ ਡਿਪਾਰਟਮੈਂਟ ਵੱਲੋਂ ਚੈਕਿੰਗਸ ਜਿਹੜੀਆਂ ਰੂਟੀਨ ਚੈਕਿੰਗਸ ਜਿਹੜੀਆਂ ਕੀਤੀਆਂ ਜਾਂਦੀਆਂ। ਇਹ ਜਿਹੜਾ ਹੁਣ ਤੁਸੀਂ ਜਿਸ
ਇਸ ਮਹੀਨੇ ਕੋਈ ਚੈਕਿੰਗ?
ਇਸ ਹਰ ਰੂਟੀਨ ਕੀਤੀ ਜਾਂਦੀ ਹੈ। ਤੇ ਹੁਣ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਜਿਸ ਤੁਸੀਂ ਲੋਕੈਲਿਟੀ ਦੀ ਜਾਂ ਜਿਸ ਮਾਰਕੀਟ ਦੀ ਗੱਲ ਕੀਤੀ ਹੈ ਵੀ ਉੱਥੇ ਇਹ ਵਿਕ ਰਹੀ ਹੈ, ਉੱਥੇ ਅਸੀਂ ਹੁਣ ਚੈਕਿੰਗ ਕਰਾਂਗੇ, ਜ਼ਿਆਦਾ ਇੰਟੈਂਸਿਵਲੀ ਚੈਕਿੰਗ ਕੀਤੀ ਜਾਏਗੀ।
ਸਰ ਜੇ ਜੀ ਸਰ, ਜੇ ਕੋਈ ਦੁਕਾਨਦਾਰ ਇਹ ਫਿਸ਼ ਵੇਚਦਾ ਫੜਿਆ ਗਿਆ, ਜਿਹੜੀ ਬੈਨ ਹੈਗੀ ਫਿਸ਼, ਤੇ ਉਹਨਾਂ ਤੇ ਕੀ ਕਾਰਵਾਈ ਕੀਤੀ ਜਾਵੇਗੀ ਜੀ?
ਅੰਡਰ ਦੀ Punjab ਫਿਸ਼ਰੀਜ਼ ਐਕਟ ਜਿਹੜੀ ਕਾਰਵਾਈ ਕੀਤੀ ਜਾਏਗੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ dainik savera. ਇੱਕ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ ਥਾਈ ਮੋਂਗੋ ਫਿਸ਼ ਦੀ, ਜਿਸ ਦਾ ਕਿਹਾ ਜਾਣਾ ਹੈ ਕਿ ਜਿਸ ਦੇ ਸੇਵਨ ਦੇ ਨਾਲ ਜੋ ਕੀ ਹੈ ਕੈਂਸਰ ਵਰਗੀ ਭਿਆਨਕ ਬਿਮਾਰੀ ਹੋ ਸਕਦੀ ਹੈ। ਪਰ ਇਹ ਜੋ ਫਿਸ਼ ਹੈ ਉਹ ਲਗਾਤਾਰ ਮਾਰਕੀਟ ਦੇ ਵਿੱਚ ਆ ਰਹੀ ਹੈ ਤੇ ਇਸ ਦਾ ਲੋਕਾਂ ਦੇ ਵੱਲੋਂ ਸੇਵਨ ਵੀ ਕੀਤਾ ਜਾ ਰਿਹਾ ਹੈ। ਇਸ ਮੌਕੇ ਅੱਜ ਅਸੀਂ ਜੁੜੇ ਸੀ ਦਫ਼ਤਰ ਸਹਾਇਕ ਡਾਇਰੈਕਟਰ ਮੱਛੀ ਪਾਲਣ ਦੇ ਨਾਲ ਜਲੰਧਰ ਦੇ, ਜਿੱਥੇ ਦੱਸ ਦਈਏ ਕਿ ਅੱਜ ਵਿਕਰਮ ਸਰ ਨਾਲ ਗੱਲਬਾਤ ਕੀਤੀ ਗਈ, ਜਿਨ੍ਹਾਂ ਨੇ ਦੱਸਿਆ ਕਿ ਇਹ ਫਿਸ਼ ਨੂੰ ਇੱਕ ਵਾਰ ਸੇਵਨ ਕਰਨ ਦੇ ਨਾਲ ਨਹੀਂ, ਜੇਕਰ ਰੈਗੂਲਰ ਕੰਜ਼ੰਪਸ਼ਨ ਕੀਤਾ ਜਾਵੇ ਇਸ ਫਿਸ਼ ਦਾ ਤੇ ਉਸ ਦੇ ਨਾਲ ਜੋ ਕੀ ਹੈ ਇਹ ਕੈਂਸਰ ਵਰਗੀ ਬਿਮਾਰੀ ਹੁੰਦੀ ਹੈ। ਇਸ ਦੇ ਨਾਲ ਹੀ ਉਹਨਾਂ ਨੇ ਦੱਸਿਆ ਕਿ ਕਈ ਥਾਵਾਂ ਤੇ ਜੋ ਕੀ ਹੈ ਥਾਈ ਮੋਂਗੋ ਫਿਸ਼ ਬੈਨ ਕੀਤੀ ਗਈ ਹੈ। ਤੇ ਇਸ ਦੇ ਨਾਲ ਹੀ ਜਦ ਉਹਨਾਂ ਨੂੰ ਪੁੱਛਿਆ ਗਿਆ ਕਿ ਜੇ ਇਹ ਫਿਸ਼ਿਜ਼ ਮਾਰਕੀਟ ਤੇ ਵਿਕ ਰਹੀਆਂ ਨੇ ਤੇ ਇਸ ਨੂੰ ਬੰਦ ਕਿਉਂ ਨਹੀਂ ਕੀਤਾ ਜਾ ਰਿਹਾ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ, ਇਸ ਮੌਕੇ ਉਹਨਾਂ ਨੇ ਕੀ ਕਿਹਾ, ਤੁਸੀਂ ਵੀ ਦੇਖੋ ਆ ਪੂਰਾ ਵੀਡੀਓ। ਇਸ ਵੇਲੇ ਸਾਡੇ ਨਾਲ ਮੌਜੂਦ ਨੇ ਵਿਕਰਮਪ੍ਰੀਤ ਸਿੰਘ, ਜਿਨ੍ਹਾਂ ਦੇ ਨਾਲ ਗੱਲਬਾਤ ਕਰਾਂਗੇ, ਜੋ ਕਿ ਡਿਪਾਰਟਮੈਂਟ ਆਫ ਫਿਸ਼ਰੀਜ਼ ਦੇ ਨਾਲ ਜੁੜੇ ਹੋਏ ਨੇ। ਸਰ, ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਡੇ ਚੈਨਲ ਤੇ ਸਵਾਗਤ ਹੈ। ਸਰ, ਇੱਕ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ ਥਾਈ ਮੋਂਗੂ ਫਿਸ਼ ਕਰਕੇ, ਜਿਹਦੇ ਨਾਲ ਕਿਹਾ ਜਾ ਰਿਹਾ ਹੈ ਕਿ ਜਿਸ ਦਾ ਸੇਵਨ ਕੀਤਾ ਜਾਵੇਗਾ ਤੇ ਉਸ ਦੇ ਨਾਲ ਕੈਂਸਰ ਵਰਗੀ ਭਿਆਨਕ ਬਿਮਾਰੀ ਹੋ ਸਕਦੀ ਹੈ। ਇਸ ਗੱਲ ਤੇ ਕਿੰਨੀ ਕੁ ਸੱਚਾਈ ਹੈ ਜੀ?
ਦੇਖੋ, ਇਹ ਜਿਹੜਾ ਕੋਈ ਵੀ ਫਿਸ਼ ਹੁੰਦੀ ਹੈ, ਉਹਦੇ 'ਚ ਕੈਂਸਰ ਕਾਜ਼ਿੰਗ ਜਿਹੜੇ ਵੀ ਕੋਈ ਹੁੰਦੇ ਤੱਤ, ਜੇ ਆਪਾਂ ਸਬਜ਼ੀਆਂ ਵੀ ਦੇਖਾਂਗੇ, ਉਹਦੇ 'ਚ ਜੇ ਪੈਸਟੀਸਾਈਡਸ ਦਾ ਸਪਰੇਅ ਜ਼ਿਆਦਾ ਹੈ, ਉਹ ਜਿਹੜਾ ਉਹ ਰਿਪੀਟਡਲੀ ਤੁਸੀਂ ਉਹਦਾ ਸੇਵਨ ਕਰੋਗੇ ਤਾਂ ਉਹ that will ਤੁਹਾਡੀ ਹੈਲਥ ਨੂੰ ਜਿਹੜਾ ਉਹ ਖਰਾਬ ਕਰੇਗਾ। ਤੇ ਕੋਈ ਕੈਂਸਰ ਇੱਕੋ ਦਮ ਖਾਣ ਨਾਲ ਕਿਸੇ ਚੀਜ਼ ਨੂੰ ਡਿਵੈਲਪ ਨਹੀਂ ਹੁੰਦਾ। ਇਹ it is a chronic disease, ਜਿਹੜਾ ਤੁਸੀਂ ਬਾਰ-ਬਾਰ ਜਿਹਦਾ ਸੇਵਨ ਕਰਦੇ ਹੋ ਤੇ ਉਹ ਜਿਹੜੀ ਚੀਜ਼ ਜਿਹੜੀ ਤੁਹਾਨੂੰ ਉਹ ਤੁਹਾਡੀ ਬਾਡੀ ਦੇ ਅੰਦਰ ਜਿਹੜਾ ਕਾਰਸੀਨੋਜੈਨਿਕ ਜਿਹੜੇ ਸੈਲਸ ਨੇ ਉਹ ਆ ਜਾਂਦੇ ਨੇ।
ਜੀ ਬਿਲਕੁਲ ਸਰ, ਦੁਕਾਨਦਾਰਾਂ ਨੇ ਖੁਦ ਕਿਹਾ ਕਿ ਇਸ ਦਾ ਸੇਵਨ ਕਰਨ ਨਾਲ ਕੈਂਸਰ ਹੁੰਦਾ ਹੈ, ਪਰ ਜੇ ਗੱਲ ਕਰੀਏ ਜੇ ਇੱਦਾਂ ਦੀ ਫਿਸ਼ਿਸ ਨੂੰ ਜਿਨ੍ਹਾਂ ਦਾ ਸੇਵਨ ਕਰਨ ਦੇ ਨਾਲ ਇੰਨੀ ਵੱਡੀ ਬਿਮਾਰੀ ਹੋ ਸਕਦੀ ਹੈ, ਉਹ ਅੱਜ ਦੇ ਟਾਈਮ ਤੇ ਮਾਰਕੀਟ ਤੇ ਅਵੇਲੇਬਲ ਕਿਉਂ ਨੇ? ਜਾਂ ਤਾਂ ਡਿਪਾਰਟਮੈਂਟ ਦਾ ਧਿਆਨ ਨਹੀਂ ਪਿਆ, ਕੀ ਕਾਰਨ ਹੈ?
ਦੇਖੋ, ਡਿਪਾਰਟਮੈਂਟ ਪੂਰਾ ਅਲਰਟ ਹੈ ਇਸ ਚੀਜ਼ ਦੇ ਵਿੱਚ। ਜਿਹੜੀ ਵੀ ਕੋਈ ਫਿਸ਼ ਜਿਹੜੀ ਜਿਸ ਫਿਸ਼ ਦੀ ਤੁਸੀਂ ਗੱਲ ਕਰ ਰਹੇ ਹੋ, Thai Mangur, it is banned. ਇਹ ਬੈਨਡ ਇਸ ਕਰਕੇ ਹੋਈ ਹੈ ਵੀ ਇਹ it is a ਮਾਸਾਹਾਰੀ ਮੱਛੀ ਹੈ ਇਹ ਤੇ ਇਹ ਇੱਕ ਏਅਰ ਬਰੀਥਿੰਗ ਫਿਸ਼ ਹੈ। ਇਹ ਐਡਵਰਸ ਕੰਡੀਸ਼ਨਸ ਦੇ ਵਿੱਚ ਜਿਹੜੀ ਹੈ ਇਹ ਰਹਿ ਸਕਦੀ ਹੈ, ਜਿੱਥੇ ਕਿ ਦੂਜੀਆਂ ਫਿਸ਼ਸ ਨੂੰ ਸਰਵਾਈਵ ਕਰਨਾ ਬੜਾ ਔਖਾ ਹੁੰਦਾ। ਇਹ ਜਿਹੜਾ ਤੁਹਾਡਾ ਲੋਕਲ ਜਿਹੜਾ ਨੈਚੁਰਲ ਫੌਨਾ ਤੁਹਾਡਾ ਰਿਵਰਸ ਦਾ ਜਾਂ ਲੇਕਸ ਦਾ ਜਾਂ ਰਿਜ਼ਰਵਾਇਰਸ ਦਾ, ਉਹਦੇ ਲਈ ਇਹ ਹਾਰਮਫੁੱਲ ਹੈ, ਕਿਉਂਕਿ ਇੱਕ ਉਹਨਾਂ ਦੇ ਉਹ ਬੱਚਿਆਂ ਨੂੰ, ਉਹਨਾਂ ਦੇ ਲਾਰਵੇ ਨੂੰ ਖਾ ਜਾਂਦੀ ਹੈ ਇਹ ਮਾਸਾਹਾਰੀ ਹੋਣ ਦੇ ਕਾਰਨ, ਤੇ ਇਹ ਇਸ ਕਰਕੇ ਇਹ ਜਿਹੜੀ ਬੈਨ ਕੀਤੀ ਗਈ ਹੈ। ਜਿੱਥੋਂ ਤੱਕ ਤੁਹਾਡਾ ਜਿਹੜਾ ਕੈਂਸਰ ਕਾਜ਼ਿੰਗ ਦਾ ਤੁਸੀਂ ਇਹਦੇ ਤੇ ਕਹਿ ਰਹੇ ਹੋ ਕੈਂਸਰ ਕਾਜ਼ ਕਰਦੀ ਹੈ, ਇਹ ਕੋਈ ਵੀ ਆਪਾਂ ਕਿਸੇ ਵੀ ਫੂਡ ਨੂੰ ਆਪਾਂ ਜੇ ਉਹਦੇ ਤੇ ਲੋਡ ਜਿਹੜਾ ਬੈਕਟੀਰੀਅਲ ਲੋਡ ਜਾਂ ਜਿਹੜਾ ਆਪਾਂ ਕਹਿ ਦਿੰਦੇ ਹਾਂ ਹੈਵੀ ਮੈਟਲਸ ਦਾ ਲੋਡ ਅਕਮੂਲੇਟਿਵ ਹੁੰਦਾ, ਤਾਂ ਉਹ ਤੁਸੀਂ ਬਾਰ-ਬਾਰ ਉਹਦਾ ਸੇਵਨ ਕਰਦੇ ਹੋ ਤਾਂ ਉਹ ਤੁਹਾਡੀ ਬਾਡੀ ਲਈ ਹਾਰਮਫੁਲ ਹੁੰਦਾ। ਐਜ਼ ਸੱਚ ਮੈਂ ਇਹ ਨਹੀਂ ਇਹਦੇ ਤੋਂ ਇਹ ਕੱਢ ਲੈਣਾ ਚਾਹੀਦਾ ਵੀ ਜੇ ਮੈਂ ਕੋਈ ਵੀ ਆਪਾਂ ਬੈਂਗਣੀ ਲੈਂਦੇ ਹਾਂ, ਉਹਦੇ ਤੇ ਪੈਸਟੀਸਾਈਡ ਸਪਰੇਅ ਹੁੰਦਾ, ਤਾਂ ਉਹਨੂੰ ਖਾਣ ਨਾਲ ਮੈਨੂੰ ਕੈਂਸਰ ਹੋ ਜਾਊਗਾ। ਉਹ ਤੁਹਾਡੇ ਰਿਪੀਟਡਲੀ ਬਾਡੀ ਦੇ ਵਿੱਚ ਜਦ ਅਕਮੂਲੇਟ ਹੋ ਜਾਂਦੇ ਆ ਤੇ ਉਹ ਚੀਜ਼ ਜਿਹੜੀ ਤੁਹਾਡੇ ਬਾਡੀ ਲਈ ਹਾਰਮਫੁਲ ਹੁੰਦੀ
ਜੀ, ਪਰ ਸਰ ਕੋਈ ਕਾਰਵਾਈ ਕੀਤੀ ਗਈ ਹੈ? ਕਿਉਂਕਿ ਸੋਢਲ ਰੋਡ ਦੀ ਬੈਕ ਸਾਈਡ, ਗੜਾ ਰੋਡ, ਕਾਫੀ ਜੋ ਕੀ ਹੈ ਫਿਸ਼ਿਸ ਵਿਕ ਰਹੀਆਂ ਨੇ ਥਾਈ ਮੋਂਗੋ ਫਿਸ਼ ਦੀ ਜੇ ਗੱਲ ਕਰੀਏ ਤਾਂ।
ਦੇਖੋ, ਇਹ ਤੁਸੀਂ ਸਾਡੇ ਨੋਟਿਸ 'ਚ ਲਿਆਉਂਦਾ, ਸਾਡੇ ਵੱਲੋਂ ਡਿਪਾਰਟਮੈਂਟ ਵੱਲੋਂ ਚੈਕਿੰਗਸ ਜਿਹੜੀਆਂ ਰੂਟੀਨ ਚੈਕਿੰਗਸ ਜਿਹੜੀਆਂ ਕੀਤੀਆਂ ਜਾਂਦੀਆਂ। ਇਹ ਜਿਹੜਾ ਹੁਣ ਤੁਸੀਂ ਜਿਸ
ਇਸ ਮਹੀਨੇ ਕੋਈ ਚੈਕਿੰਗ?
ਇਸ ਹਰ ਰੂਟੀਨ ਕੀਤੀ ਜਾਂਦੀ ਹੈ। ਤੇ ਹੁਣ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਜਿਸ ਤੁਸੀਂ ਲੋਕੈਲਿਟੀ ਦੀ ਜਾਂ ਜਿਸ ਮਾਰਕੀਟ ਦੀ ਗੱਲ ਕੀਤੀ ਹੈ ਵੀ ਉੱਥੇ ਇਹ ਵਿਕ ਰਹੀ ਹੈ, ਉੱਥੇ ਅਸੀਂ ਹੁਣ ਚੈਕਿੰਗ ਕਰਾਂਗੇ, ਜ਼ਿਆਦਾ ਇੰਟੈਂਸਿਵਲੀ ਚੈਕਿੰਗ ਕੀਤੀ ਜਾਏਗੀ।
ਸਰ ਜੇ ਜੀ ਸਰ, ਜੇ ਕੋਈ ਦੁਕਾਨਦਾਰ ਇਹ ਫਿਸ਼ ਵੇਚਦਾ ਫੜਿਆ ਗਿਆ, ਜਿਹੜੀ ਬੈਨ ਹੈਗੀ ਫਿਸ਼, ਤੇ ਉਹਨਾਂ ਤੇ ਕੀ ਕਾਰਵਾਈ ਕੀਤੀ ਜਾਵੇਗੀ ਜੀ?
ਅੰਡਰ ਦੀ punjab ਫਿਸ਼ਰੀਜ਼ ਐਕਟ ਜਿਹੜੀ ਕਾਰਵਾਈ ਕੀਤੀ ਜਾਏਗੀ।